ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣ ਭਰਾਵਾਂ ਨੂੰ। ਜਿਵੇਂ ਕਿ ਅਸੀਂ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਹੈ ਜੀ ਬੂਟੇ ਲਗਾਉਣ ਦੀ ਛਾਂ ਵਾਲੇ ਮੇਨ ਰੋਡਾਂ ਦੇ ਨਾਲ। ਇਹ ਵੀਰ ਸਾਡੇ ਮਾਈਓ ਪੱਟੀ ਤੋਂ ਆ ਜੀ, ਤੇ ਇਹਨੀ ਸਾਡਾ ਜਿਹੜਾ ਦੇਖਿਆ, ਸਾਨੂੰ ਫੋਲੋ ਕੀਤਾ ਸੀਗਾ ਵੀ ਅਸੀਂ ਭਾਜੀ ਅਸੀਂ ਵੀ ਬੂਟੇ ਲਗਾਉਣੇ ਆ। ਇਹ ਇਹਨਾਂ ਦੀ ਜਗ੍ਹਾ ਹੈ, ਇਹ ਇਹਨਾਂ ਦਾ ਥਾਂ ਹੈ ਇੱਧਰ। ਇਹ ਕਹਿੰਦੇ ਅਸੀਂ ਨਾਲ ਨਾਲ ਲਗਾਉਣੇ ਆ, ਜਿਸ ਵਿੱਚ ਅਸੀਂ ਅੱਜ ਟਾਹਲੀ, ਡੇਕ, ਜਾਮਣ ਤੇ ਦੋ ਬੂਟੇ, ਦੋ ਤਿੰਨ ਤਰ੍ਹਾਂ ਦੀ ਵੈਰਾਈਟੀ ਹੋਰ ਆ ਜੀ ਆਪਣੇ ਕੋਲ, ਤੇ ਸਾਰੇ ਛਾਂ ਵਾਲੇ ਬੂਟੇ ਆ ਜੀ। ਉਹ ਇਹਨਾਂ ਦੀ ਮੋਟਰ ਆ ਜੀ। ਤੇ ਇਹ ਵੀਰ ਕਹਿੰਦੇ ਸੀਗੇ ਵੀ ਆਪਾਂ ਭਾਜੀ ਇੱਥੇ ਵੀ ਨਾਲ ਨਾਲ ਜਿਹੜੇ ਆ ਬੂਟੇ ਲਾਉਣੇ ਛਾਂ ਵਾਲੇ। ਸੋ ਬਹੁਤ ਬਹੁਤ ਧੰਨਵਾਦ ਭਾਜੀ ਉਹਨਾਂ ਦਾ, ਜਿਹੜੇ ਕਿ ਇਹ ਆਪਣੀ ਜਗ੍ਹਾ ਦੇ ਨਾਲ ਲਵਾ ਰਹੇ ਆ ਜੀ ਬੂਟੇ। ਤੇ ਸਾਡੇ ਨਾਲ ਮੇਰੇ ਪਿੰਡ ਤੋਂ ਹੀ, ਭਾਮ ਤੋਂ ਹੀ ਬਲਰਾਮ ਜੀ, ਸਾਡੇ ਸੁਸਾਇਟੀ ਮੈਂਬਰ ਆ, ਤੇ ਉਹ ਵੀ ਆਏ ਆ। ਤੇ ਲੋ ਜੀ, ਬਾਕੀ ਖੁਸ਼ੀ ਵਾਲੀ ਗੱਲ ਵੀ ਆ ਕਿ ਨੌਜਵਾਨੀ ਸਾਡੀ ਜਿਹੜੀ ਆ ਇਸ ਪਾਸੇ ਨੂੰ ਹੈਗੀ ਆ, ਬੂਟੇ ਬੱਟੇ ਲਗਾਉਣ ਦੇ ਚਾਅ ਰੱਖਦੇ ਆ, ਕਈ ਸ਼ੌਂਕ ਹੁੰਦਾ ਕਈਆਂ ਨੂੰ। ਆਹ ਭਾਜੀ, ਆਹ ਬੂਟੇ ਦੀ ਜਿਹੜੀ ਆ ਨਾ ਛਾਂ, ਜਿੱਦਾਂ ਡੇਕ ਦੀ ਛਾਂ ਨੀ ਹੁੰਦੀ, ਏਦਾਂ ਹੋਣੀ ਆ, ਜਿੱਦਾਂ ਮੰਨ ਲਓ ਡੇਢ ਛਾਂ ਹੋਣੀ ਆ। ਡੇਕ ਛਤਰੀ ਵਾਲੀ ਲਗਾਈ ਜਾ ਰਹੀ ਹੈ ਜੀ। ਬੂਟਿਆਂ ਨੂੰ ਪਾਣੀ ਲਗਾਇਆ ਜਾ ਰਿਹਾ ਜੀ। ਟਾਹਲੀ ਦਾ ਬੂਟਾ ਜੀ ਲਾਇਆ, ਪਾਣੀ ਦੀ ਸੇਵਾ।